ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਨਾ ਸਾਡੇ ਪਿੰਡ ਕੋਟਦੁੰਨਾ ਦੇ ਵਿੱਚ ਖੜ੍ਹੇ ਹਾਂ। ਇਸ ਦੇ ਵਿੱਚ ਚਾਰ ਪੰਜ ਵੀਹਾਂ ਨੇ ਜਿਨ੍ਹਾਂ ਦੇ ਹਾਲਾਤ ਤੁਸੀਂ ਦੇਖ ਰਹੇ ਹੋ। ਟੋਬਿਆਂ ਦਾ, ਨਾਲੀਆਂ ਦਾ ਪਾਣੀ ਬਰਸਾਤ ਦੇ ਦਿਨਾਂ ਦੇ ਵਿੱਚ ਇਹਨਾਂ ਦੇ ਵਿੱਚ ਆ ਵੜਦਾ ਅਤੇ ਇਹ ਵੀਹਾਂ ਭਰ ਜਾਂਦੀਆਂ ਨੇ। ਵੀਹਾਂ ਕਿਉਂਕਿ 30-35 ਸਾਲ ਪਹਿਲਾਂ ਬਣੀਆਂ ਹੋਈਆਂ ਵੀਹਾਂ ਨੇ। ਉਸ ਤੋਂ ਬਾਅਦ ਇਹ ਵੀਹਾਂ ਦਾ ਕੰਮ ਬਿਲਕੁਲ ਨਹੀਂ ਹੋਇਆ ਅਤੇ ਇਹ ਵੀਹਾਂ ਦਾ ਕੰਮ ਅਸੀਂ ਮੰਨ ਲਓ ਸਾਡੇ ਪਿੰਡ ਦੇ ਜੋ ਸੈਕਟਰੀ ਸਾਹਿਬਾਨ, ਪ੍ਰਬੰਧਕ ਸਾਹਿਬਾਨ ਪੰਚਾਇਤਾਂ ਭੰਗ ਹੋਣ ਤੋਂ ਬਾਅਦ ਲੱਗੇ ਹੋਏ ਨੇਗੇ, ਉਹਨਾਂ ਨਾਲ ਰਲ ਮਿਲ ਕੇ ਪਾਸ ਕਰਵਾ ਰਹੇ ਹਾਂ ਅਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੋ ਸਕਦਾ ਵੀ ਇਹਨਾਂ ਦਾ ਕੰਮ ਜੇ ਪਾਸ ਹੋ ਗਿਆ ਤਾਂ ਅਸੀਂ ਇਹਨਾਂ ਵੀਹਾਂ ਨੂੰ ਉੱਚੀਆਂ ਚੱਕ ਕੇ, ਲੋਕੇਟ ਪਵਾ ਕੇ ਇਹਨਾਂ ਨੂੰ ਵਧੀਆ ਬਣਾਵਾਂਗੇ। ਅਤੇ ਬਾਕੀ ਤੁਸੀਂ ਆਪ ਦੇਖ ਰਹੇ ਹੋ ਵੀਹਾਂ ਦੇ ਹਾਲਾਤ ਕਿੰਨੇ ਗੰਭੀਰ ਨੇ। ਇੱਥੋਂ ਦੇ ਲੰਘਣ ਵਾਲਿਆਂ ਨੂੰ ਅਤੇ ਬੱਚਿਆਂ ਨੂੰ ਸਕੂਲ ਜਾਣ ਵਾਸਤੇ ਵੀ ਬਹੁਤ ਲੰਘਣਾ ਔਖਾ ਹੈ। ਕਈ ਤਾਂ ਬੱਚੇ ਕਹਿੰਦੇ ਵੀ ਅਸੀਂ ਸਕੂਲ ਨਹੀਂ ਜਾਂਦੇ ਕਿਉਂਕਿ ਸਾਨੂੰ ਲੰਘਣ ਨੂੰ ਹੀ ਨਹੀਂ ਰਸਤਾ ਹੈਗਾ। ਅਤੇ ਵੀਹਾਂ ਦੇ ਹਾਲਾਤ ਬਹੁਤ ਮਾੜੇ ਨੇ। ਰਹਿਣ ਵਾਲੇ ਲੋਕਾਂ ਨੂੰ ਮੰਨ ਲਓ ਆਪਦੇ ਘਰੇ ਤੱਕ ਰਹਿਣ ਲਈ ਵੀ ਦੁੱਭਰ ਹੋਇਆ ਪਿਆ ਹੈਗਾ, ਰੋਟੀ ਪਾਣੀ ਖਾਣਾ ਵੀ ਦੁੱਭਰ ਹੋਇਆ ਪਿਆ, ਕਿਉਂਕਿ ਪਾਣੀ ਜਦੋਂ ਬਾਹਲੇ ਦਿਨ ਖੜ੍ਹਾ ਰਹੇ ਜੇ ਕਾਲਾ ਗਾਰਾ ਬਣ ਜਾਂਦਾ ਅਤੇ ਇੰਨੀ ਜ਼ਿਆਦਾ ਬਦਬੂ ਆਉਣ ਲੱਗ ਜਾਂਦੀ ਹੈ ਵੀ ਘਰੇ ਬੈਠਣਾ ਤੱਕ ਮੁਸ਼ਕਲ ਹੋ ਜਾਂਦਾ ਹੈਗਾ। ਅਤੇ ਬਾਕੀ ਗੱਲ ਕਰਦੇ ਹਾਂ ਬਾਈ, ਅੱਜ ਦਾ ਟਾਈਮ ਕੀ ਚੱਲ ਰਿਹਾ ਹੈਗਾ। ਹੁਣ ਸਰਪੰਚ ਦੀਆਂ ਵੋਟਾਂ ਨੇੜੇ ਨੇਗੀਆਂ। ਹਰੇਕ ਬੰਦਾ ਸਰਪੰਚ, ਮੈਂਬਰ ਹਰੇਕ ਬਣਨ ਨੂੰ ਫਿਰਦਾ। ਹਰੇਕ ਕਹਿੰਦਾ ਵੀ ਮੈਂ ਸਰਪੰਚ ਬਣਾਂ, ਮੈਂ ਮੈਂਬਰ ਬਣਾਂ। ਆਪਣੇ ਲੋਕ ਲੜੀ ਜਾਂਦੇ ਨੇ ਅਤੇ ਲੜਨਗੇ, ਪਰ ਕੀ ਹੈਗਾ, ਜੇ ਪਿੰਡ ਦੇ ਵਿਕਾਸ ਦੀ ਗੱਲ ਕਰੀਏ ਉਦੋਂ ਪਤਾ ਨਹੀਂ ਕਿੱਧਰ ਗੁੰਮ ਹੋ ਜਾਂਦੇ ਨੇ। ਜਿਹੜੇ ਅੱਜ ਕਹਿੰਦੇ ਨੇ ਅਸੀਂ ਵਿਕਾਸ ਕਰਾਂਗੇ, ਅਸੀਂ ਐਂ ਕਰਾਂਗੇ, ਅਸੀਂ ਵਾਹ ਕਰਾਂਗੇ, ਪਰ 5 ਸਾਲ ਉੱਥੇ ਬੰਦੇ ਥਿਆਉਂਦੇ ਨਹੀਂ ਗੇ। ਅਤੇ ਅਸੀਂ ਇੱਕ ਮੰਨ ਲਓ ਕਹਿਣਾ ਚਾਹਾਂਗੇ ਗੱਲ, ਕੋਈ ਮਰਜ਼ੀ ਬੰਦਾ ਸਰਪੰਚ, ਮੈਂਬਰ ਕੋਈ ਮਰਜ਼ੀ ਬਣਿਆ ਕਰੋ, ਪਰ ਇਹ ਪਿੰਡਾਂ ਦੇ ਵਿਕਾਸ ਧਿਆਨ 'ਚ ਰੱਖਿਆ ਕਰੋ। ਪਹਿਲਾਂ ਇਹ ਜ਼ਰੂਰੀ ਨੇ। ਪਹਿਲਾਂ ਪਿੰਡ ਦੀਆਂ ਲੜਾਈਆਂ ਝਗੜੇ, ਪਿੰਡ ਦੇ ਰੌਲੇ ਨਹੀਂ ਜ਼ਰੂਰੀ ਹੈਗੇ ਓਨੇ ਜਿੰਨੇ ਇਹ ਜ਼ਰੂਰੀ ਨੇ, ਕਿਉਂਕਿ ਸਵਾਦ ਤਾਂ ਆਉਂਦਾ ਪਿੰਡ ਦੀਆਂ ਪੰਚਾਇਤਾਂ ਬਣਾਉਣ ਦਾ ਜੇ ਦੂਜੇ ਪਿੰਡ ਦਾ ਬੰਦਾ ਆ ਕੇ ਇਹ ਕਹੇ ਵੀ ਪਿੰਡ ਹੋਵੇ ਤਾਂ ਇਹਦੇ ਵਰਗਾ, ਲੋਕ ਇੱਥੋਂ ਫੋਟੋਆਂ ਖਿੱਚ ਕੇ ਲਿਜਾਣ ਵੀ ਇਹ ਪਿੰਡ ਦਾ ਵਿਕਾਸ ਹੋਇਆ ਹੋਇਆ। ਜੇਕਰ ਸਾਡੇ ਕੰਮ ਵਧੀਆ ਲੱਗਦੇ ਨੇ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਆ ਕਰੋ ਅਤੇ ਪਿੰਡਾਂ ਦੇ ਵਿਕਾਸ ਦੇ ਲਈ ਵੱਧ ਤੋਂ ਵੱਧ ਜੁੜਿਆ ਕਰੋ ਦੋਸਤੋ। ਧੰਨ।